ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਨਾ ਇਨਸਟੈਂਟ ਹੈ ਜਿਹੜੀ ਚਾਟ ਰੈਸਪੀ ਤਿਆਰ ਕਰਾਂਗੇ, ਯਾਨੀ ਕਿ ਪੰਜ ਮਿੰਟਾਂ ਦੇ ਵਿੱਚ ਤੁਸੀਂ ਇਹ ਜਿਹੜੀ ਚਾਟ ਬਣਾ ਕੇ ਤਿਆਰ ਕਰ ਲਓਗੇ। ਤੇ ਆਪਾਂ ਨੂੰ ਸਿਰਫ ਬ੍ਰੈਡਾਂ ਤੇ ਆਲੂਆਂ ਦੀ ਜ਼ਰੂਰਤ ਹੈ। झटपट ਬਣਨ ਵਾਲੀ ਇਹ ਕ੍ਰਿਸਪੀ ਟਿੱਕੀ ਬਣਾ ਲਾਂਗੇ ਆਪਾਂ। ਤੁਸੀਂ ਇਹਨੂੰ ਚਾਟ ਕਹਿ ਸਕਦੇ ਹੋ ਜਾਂ ਫਿਰ ਟਿੱਕੀ ਚਾਟ ਕਹਿ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਬਰੈੱਡ ਚਾਟ ਵੀ ਕਹਿ ਸਕਦੇ ਹੋ। ਗਰਮਾ ਗਰਮ ਆਪਾਂ ਸਰਵ ਕਰ ਲਈ ਹੈ। ਚਲੋ ਫਿਰ ਇਹਨੂੰ ਬਣਾਉਣ ਦੇ ਲਈ ਆਪਾਂ ਨੂੰ ਕਿਸ ਕਿਸ ਚੀਜ਼ਾਂ ਦੀ ਜ਼ਰੂਰਤ ਹੈ ਤੇ ਕਿਸ ਤਰੀਕੇ ਨਾਲ ਤਿਆਰ ਕਰਨਾ, ਉਹ ਆਪਾਂ ਦੇਖ ਲੈਂਦੇ ਹਾਂ। ਉਸ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਜੇਕਰ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਸਭ ਤੋਂ ਪਹਿਲਾਂ ਉਬਲੇ ਹੋਏ ਆਲੂ ਆਪਣੇ ਕੋਲੇ, ਆਲੂਆਂ ਨੂੰ ਮੈਸ਼ ਕਰ ਲਾਂਗੇ ਚੰਗੇ ਤਰੀਕੇ ਨਾਲ ਵੀ ਇਹਦੇ ਵਿੱਚ ਜ਼ਿਆਦਾ ਟੁਕੜੇ ਨਹੀਂ ਹੋਣੇ ਚਾਹੀਦੇ। ਤੁਸੀਂ ਇਹਨਾਂ ਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਤੇ ਹੁਣ ਜੀ ਆਲੂਆਂ ਦੇ ਵਿੱਚ ਆਪਾਂ ਪਿਆਜ਼ ਐਡ ਕਰ ਦਿਆਂਗੇ। ਇਹ ਵੀ ਤੁਸੀਂ ਸਕਿੱਪ ਕਰ ਸਕਦੇ ਹੋ ਜੇ ਤੁਹਾਨੂੰ ਪਿਆਜ਼ ਨਾ ਪਸੰਦ ਹੋਏ। ਪਿਆਜ਼ ਨਾ ਬਿਲਕੁਲ ਬਰੀਕ ਬਰੀਕ ਕੱਟ ਲਏ ਸੀ ਆਪਾਂ। ਤੇ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਐਡ ਕਰਾਂਗੇ, ਜਿਵੇਂ ਕਿ ਹਰੀਆਂ ਮਿਰਚਾਂ ਸਵਾਦ ਅਨੁਸਾਰ, ਜਿੰਨੀਆਂ ਕੁ ਵੀ ਤੁਸੀਂ ਰੱਖਣੀਆਂ ਹੋਈਆਂ ਵੱਧ ਘੱਟ, ਉਨੀਆਂ ਕੁ ਬਰੀਕ ਕੱਟ ਕੇ ਐਡ ਕਰ ਲਿਓ। ਫਿਰ ਧਨੀਆ ਪਾਊਡਰ ਐਡ ਕਰ ਦਿਆਂਗੇ ਇੱਕ ਛੋਟਾ ਚਮਚ। ਉਸ ਤੋਂ ਬਾਅਦ ਆਪਾਂ ਜੀਰਾ ਪਾਊਡਰ ਐਡ ਕਰ ਦਿਆਂਗੇ, ਯਾਨੀ ਕਿ ਭੁੰਨੇ ਹੋਏ ਜੀਰੇ ਦਾ ਪਾਊਡਰ। ਉਸ ਤੋਂ ਬਾਅਦ ਚਾਟ ਮਸਾਲਾ ਐਡ ਕਰ ਦਿਆਂਗੇ ਬਿਲਕੁਲ ਥੋੜ੍ਹਾ ਜਿਹਾ, ਕਿਉਂਕਿ ਆਪਾਂ ਚਾਟ ਰੈਸਪੀ ਬਣਾ ਰਹੇ ਹਾਂ, ਫਿਰ ਚਾਟ ਮਸਾਲਾ ਸਕਿੱਪ ਨਹੀਂ ਕਰਾਂਗੇ। ਕਸ਼ਮੀਰੀ ਲਾਲ ਮਿਰਚ ਐਡ ਕਰ ਦਿਆਂਗੇ, ਵੈਸੇ ਤੁਸੀਂ ਇੱਕ ਤਰ੍ਹਾਂ ਦੀਆਂ ਮਿਰਚਾਂ ਵੀ ਐਡ ਕਰ ਸਕਦੇ ਹੋ। ਚਿਲੀ ਫਲੈਕਸ ਥੋੜ੍ਹੀਆਂ ਜਿਹੀਆਂ ਐਡ ਕਰ ਦਿਆਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ ਐਡ ਕਰ ਦਿਆਂਗੇ ਜੀ। ਕਾਲੇ ਨਮਕ ਦਾ ਆਪਣਾ ਟੇਸਟ ਆਉਂਦਾ, ਚਿੱਟੇ ਨਮਕ ਦਾ ਆਪਣਾ ਟੇਸਟ ਆਉਂਦਾ, ਤੁਸੀਂ ਦੋਨੇ ਵੀ ਐਡ ਕਰ ਸਕਦੇ ਹੋ। ਸਾਰੇ ਮਸਾਲੇ ਜਿਹੜੇ ਆਪਾਂ ਐਡ ਕਰਤੇ ਤੇ ਹੁਣ ਇਹਨੂੰ ਇਸ ਤਰੀਕੇ ਨਾਲ ਮਿਕਸ ਕਰਕੇ ਵਧੀਆ ਜੀ ਸਟਫਿੰਗ ਤਿਆਰ ਕਰ ਲਾਂਗੇ। ਤੇ ਹੁਣ ਜੀ ਸਾਰੇ ਮਸਾਲੇ ਚੰਗੇ ਤਰੀਕੇ ਨਾਲ ਮਿਕਸ ਹੋ ਜਾਣ, ਆਪਣਾ ਜਿਹੜਾ ਸਟਫਿੰਗ ਦਾ ਟੇਸਟ ਹੈ ਨਾ ਉਹ ਬਹੁਤ ਵਧੀਆ ਆਵੇ, ਉਹਦੇ ਲਈ ਆਪਾਂ ਇਹਨੂੰ ਹੱਥਾਂ ਨਾਲ ਮਿਕਸ ਕਰ ਲਾਂਗੇ। ਨਾਲੇ ਜਿਹੜੇ ਛੋਟੇ-ਮੋਟੇ ਟੁਕੜੇ ਹੋਏ ਨਾ ਆਲੂਆਂ ਦੇ, ਉਹ ਮਿਕਸ ਹੋ ਜਾਣਗੇ, ਯਾਨੀ ਕਿ ਬਹੁਤ ਵਧੀਆ ਜੀ ਸਟਫਿੰਗ ਬਣ ਕੇ ਤਿਆਰ ਹੋ ਜੂਗੀ। ਇੱਥੇ ਤੁਸੀਂ ਆਮਚੂਰ ਪਾਊਡਰ ਵੀ ਐਡ ਕਰ ਸਕਦੇ ਹੋ, ਨਿੰਬੂ ਦਾ ਰਸ ਵੀ ਐਡ ਕਰ ਸਕਦੇ ਹੋ, ਜਿਸ ਤਰੀਕੇ ਦੀ ਵੀ ਸਟਫਿੰਗ ਬਣਾਉਣੀ ਹੈ ਬਣਾ ਸਕਦੇ ਹੋ। ਤੇ ਇੱਥੇ ਜੀ ਆਪਣੇ ਕੋਲੇ ਹੈਗਾ ਬ੍ਰੈਡ। ਬ੍ਰੈਡ ਤੁਸੀਂ ਜਿਹੜੇ ਇੱਕ ਦੋ ਦਿਨਾਂ ਦੇ ਬੇਹੇ ਵੀ ਵਰਤ ਸਕਦੇ ਹੋ ਜਾਂ ਫਿਰ ਸੱਜਰੇ ਬ੍ਰੈਡ ਵੀ ਵਰਤ ਸਕਦੇ ਹੋ। ਸੱਜਰੇ ਬ੍ਰੈਡ ਥੋੜ੍ਹੇ ਜਿਹੇ ਜ਼ਿਆਦਾ ਨਰਮ ਹੁੰਦੇ ਆ, ਇਸ ਕਰਕੇ ਮੈਂ ਕਹਿ ਰਹੀ ਹਾਂ ਵੀ ਜੇ ਇੱਕ ਦੋ ਦਿਨਾਂ ਦੇ ਫਰਿੱਜ 'ਚ ਪਏ ਹੋਏ ਨਾ ਬ੍ਰੈਡ, ਉਹ ਵੀ ਵਰਤ ਸਕਦੇ ਹੋ। ਤੇ ਹੁਣ ਇਸ ਤਰੀਕੇ ਦੀ ਆਪਾਂ ਨੂੰ ਤਿੱਖੀਆਂ ਕਿਨਾਰੀਆਂ ਲਈ ਕੋਈ ਚਾਹੀਦੀ ਹੈ ਕੌਲੀ ਜਾਂ ਫਿਰ ਗਲਾਸ, ਤੇ ਉਹਦੇ ਨਾਲ ਨਾ ਇਸ ਤਰੀਕੇ ਨਾਲ ਬ੍ਰੈਡ ਨੂੰ ਕੱਟ ਕੇ ਆਪਾਂ ਤਿਆਰ ਕਰ ਲਾਂਗੇ। ਜਿੰਨੇ ਵੀ ਤੁਸੀਂ ਮਤਲਬ ਜਾਣਿਆਂ ਲਈ ਇਹ ਰੈਸਪੀ ਬਣਾ ਰਹੇ ਹੋ ਹਨਾ, ਇੱਕ ਪਲੇਟ ਦੇ ਵਿੱਚ ਆਪਾਂ ਇਹ ਦੋ ਜਿਹੜੀਆਂ ਟਿੱਕੀਆਂ ਨੇ ਉਹ ਬਣਾ ਕੇ ਸਰਵ ਕਰਾਂਗੇ, ਤਾਂ ਤੁਸੀਂ ਉਸ ਤਰੀਕੇ ਨਾਲ ਓਨੇ ਬ੍ਰੈਡ ਆ ਜਿਹੜੇ ਕੱਟ ਕੇ ਤਿਆਰ ਕਰ ਲੈਣੇ ਆ। ਹੁਣ ਇਹ ਆਪਾਂ ਕੱਟ ਕੇ ਤਿਆਰ ਕਰ ਲਏ ਜੀ। ਹੁਣ ਜਿਹੜੀ ਸਟਫਿੰਗ ਸੀਗੀ ਉਹਨੂੰ ਇਸ ਤਰੀਕੇ ਨਾਲ ਵਧੀਆ ਇਹਦੇ ਤੇ ਲਾ ਦਿਆਂਗੇ ਬ੍ਰੈਡ ਤੇ ਚੰਗੇ ਤਰੀਕੇ ਨਾਲ। ਜਿੰਨੀ ਕੁ ਵੀ ਤੁਸੀਂ ਸਟਫਿੰਗ ਲਾਉਣੀ ਹੈ ਉਸ ਤਰੀਕੇ ਨਾਲ ਉਨੇ ਕੁ ਚਮਚਾ ਜਿਹੜੇ ਤੁਸੀਂ ਇਹਦੇ ਤੇ ਸੈੱਟ ਕਰ ਦਿਓ ਆਪਣੀ ਇੱਛਾ ਅਨੁਸਾਰ। ਬਸ ਇਹਨੂੰ ਥੋੜ੍ਹਾ ਜਿਹਾ ਪ੍ਰੈਸ ਕਰਕੇ ਸੈੱਟ ਕਰ ਦਿਓ ਵੀ ਬਾਅਦ ਵਿੱਚ ਨਾ ਇਹ ਇਹਦੇ ਨਾਲੋਂ ਅਲੱਗ ਨਾ ਹੋਵੇ। ਸੋ ਇਸੇ ਤਰੀਕੇ ਨਾਲ ਜਿਹੜਾ ਆਪਾਂ ਇਹ ਬ੍ਰੈਡ ਨੂੰ ਤਿਆਰ ਕਰ ਲਿਆ ਤੇ ਇਸੇ ਤਰੀਕੇ ਨਾਲ ਆਪਾਂ ਦੂਜੇ ਬ੍ਰੈਡ ਨੂੰ ਵੀ ਤਿਆਰ ਕਰ ਲਾਂਗੇ। ਇਹਦੇ ਤੇ ਵੀ ਆਪਾਂ ਸਟਫਿੰਗ ਲਾ ਲਾਂਗੇ। ਸਟਫਿੰਗ ਦੇ ਵਿੱਚ ਨਾ ਤੁਸੀਂ ਕਸੂਰੀ ਮੇਥੀ, ਹਰਾ ਧਨੀਆ, ਆਪਣੀ ਇੱਛਾ ਅਨੁਸਾਰ ਇੱਕ ਦੋ ਹੋਰ ਸਬਜ਼ੀਆਂ, ਜਿਵੇਂ ਕਿ ਹੁਣ ਗਾਜਰਾਂ, ਸ਼ਿਮਲਾ ਮਿਰਚ, ਉਹਨਾਂ ਨੂੰ ਕੱਦੂਕਸ ਕਰਕੇ ਜਾਂ ਬਰੀਕ ਕੱਟ ਕੇ ਵੀ ਐਡ ਕਰ ਸਕਦੇ ਹੋ। ਜਿਸ ਤਰੀਕੇ ਦੀ ਤੁਹਾਨੂੰ ਸਟਫਿੰਗ ਪਸੰਦ ਹੈ ਉਸ ਤਰੀਕੇ ਦੀ ਬਣਾ ਸਕਦੇ ਹੋ। ਪਨੀਰ ਵਾਲੀ ਸਟਫਿੰਗ ਬਣਾ ਸਕਦੇ ਹੋ ਜਾਂ ਪਨੀਰ ਵਾਲੀ ਪਸੰਦ ਹੈ। ਸੋ ਇਸ ਤਰੀਕੇ ਨਾਲ ਆਪਾਂ ਇਹ ਦੋਨੇ ਬ੍ਰੈਡ ਕਰ ਲਏ ਜੀ ਤਿਆਰ। ਹੁਣ ਇਹਨਾਂ ਨੂੰ ਆਪਾਂ ਰੱਖ ਦਿੰਨੇ ਆ ਸਾਈਡ ਤੇ। ਇਹ ਬ੍ਰੈਡ ਥੋੜ੍ਹਾ ਜਿਹਾ ਨਾ ਆਪਾਂ ਇਹ ਵੀ ਸੈੱਟ ਕਰ ਦਿੰਨੇ ਆ, ਇਹ 'ਤੇ ਥੋੜ੍ਹੀ ਜਿਹੀ ਸਟਫਿੰਗ ਹੋਰ ਲਾ ਦਿੰਨੇ ਆ।
ਹੁਣ ਦੋਨੇ ਬ੍ਰੈਡ ਪੀਸ ਆਪਾਂ ਕਰ ਲਿਆ ਤਿਆਰ। ਚਲੋ ਫਿਰ ਆਪਾਂ ਇਹਨਾਂ ਨੂੰ ਬਣਾਉਣਾ ਸਟਾਰਟ ਕਰਦੇ ਹਾਂ। ਉਹਦੇ ਲਈ ਆਪਾਂ ਰੱਖਾਂਗੇ ਗੈਸ ਤੇ ਲੋਹੇ ਦਾ ਤਵਾ ਤੇ ਤਵੇ ਨੂੰ ਇਸ ਤਰੀਕੇ ਨਾਲ ਜਿਹੜਾ ਘਿਓ ਨਾਲ ਗਰੀਸ ਕਰ ਲਾਂਗੇ ਜਾਂ ਦੋ ਚਮਚ ਭਰ ਕੇ ਜਿਹੜਾ ਘਿਓ ਐਡ ਕਰ ਲਾਂਗੇ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਕਿਸੇ ਪੈਨ ਦੇ ਵਿੱਚ ਜਾਂ ਨਾਨ ਸਟਿਕ ਤਵੇ ਤੇ ਇਹਨਾਂ ਨੂੰ ਬਣਾਉਣਾ, ਲੋਹੇ ਦੇ ਤਵੇ ਤੇ ਵੀ ਬਣਾ ਸਕਦੇ ਹੋ। ਬਸ ਨਾਨ ਸਟਿਕ ਤਵੇ ਤੇ ਆਏਂ ਆ ਵੀ ਥੋੜ੍ਹਾ ਜਿਹਾ ਚਿਪਕਦੀ ਨਹੀਂ ਇਹ ਰੈਸਪੀ, ਕਿਉਂਕਿ ਆਲੂਆਂ ਦੀ ਸਟਫਿੰਗ ਆਪਾਂ ਬਣਾਈ ਆ। ਬਸ ਜੇ ਲੋਹੇ ਦੇ ਤਵੇ ਤੇ ਆਪਾਂ ਬਣਾਵਾਂਗੇ, ਥੋੜ੍ਹਾ ਜਿਹਾ ਆਪਾਂ ਨੂੰ ਤੇਲ ਜਾਂ ਘਿਓ ਜਿਹੜੀ ਵੀ ਚੀਜ਼ ਵਰਤਾਂਗੇ, ਥੋੜ੍ਹੀ ਜਿਹੀ ਵੱਧ ਵਰਤਣੀ ਪਊਗੀ। ਤੇ ਇਸ ਤਰੀਕੇ ਨਾਲ ਪ੍ਰੈਸ ਕਰਦੇ ਹੋਏ ਨਾ ਇਹਨੂੰ ਵਧੀਆ ਪਕਾ ਕੇ ਤਿਆਰ ਕਰ ਲਾਂਗੇ। ਬਿਲਕੁਲ ਅੱਧਾ ਕੁ ਮਿੰਟ ਲੱਗੂਗਾ। ਦੇਖੋ, ਇਹਦੀ ਸਾਈਡ ਆਪਾਂ ਪਲਟਤੀ ਹੈ, ਬਿਲਕੁਲ ਇਹ ਗੋਲਡਨ ਬਣ ਕੇ ਤਿਆਰ ਹੋ ਗਿਆ। ਇੱਧਰਲੀ ਸਾਈਡ ਤੋਂ ਵੀ ਹੈ ਜਿਹੜਾ ਆਪਾਂ ਇਹਨੂੰ ਵਧੀਆ ਪਕਾ ਕੇ ਤਿਆਰ ਕਰ ਲਾਂਗੇ। ਤੇ ਹੁਣ ਜੀ ਇਸ ਤਰੀਕੇ ਨਾਲ ਆਪਾਂ ਇਹਨੂੰ ਪਕਾ ਲਿਆ। ਦੇਖੋ, ਬਿਲਕੁਲ ਆਪਾਂ ਨੂੰ ਨਾ ਇੱਕ ਡੇਢ ਮਿੰਟ ਲੱਗੂਗਾ ਇਹਨੂੰ ਪਕਾਉਣ ਦੇ ਲਈ। ਬਸ ਆਲੂਆਂ ਨੂੰ ਆਪਾਂ ਜ਼ਿਆਦਾ ਨਹੀਂ ਪਕਾਵਾਂਗੇ। ਚੰਗੇ ਤਰੀਕੇ ਨਾਲ ਬ੍ਰੈਡ ਨੂੰ ਇਹ ਜਿਹੜਾ ਆਪਾਂ ਗੋਲਡਨ ਕਰ ਲਿਆ। ਤੇ ਸਟਫਿੰਗ ਤਾਂ ਆਪਣੇ ਕੋਲੇ ਆਲੂ ਤਾਂ ਪਹਿਲਾਂ ਹੀ ਪੱਕੇ ਸੀ, ਪਿਆਜ਼ ਵੀ ਵਧੀਆ ਪੱਕ ਗਏ, ਮਿਰਚਾਂ ਵੀ ਸਟਫਿੰਗ ਦੇ ਵਿੱਚ ਵਧੀਆ ਪੱਕ ਗਈਆਂ। ਹੁਣ ਸੇਮ ਇਸੇ ਤਰੀਕੇ ਨਾਲ ਦੂਜੇ ਬ੍ਰੈਡ ਨੂੰ ਵੀ ਇਹ ਜਿਹੜਾ ਆਪਾਂ ਰੈਡੀ ਕਰ ਲਾਂਗੇ। ਤੁਸੀਂ ਗਰਮਾ ਗਰਮ ਇਹ ਜਿਹੜੀਆਂ ਟਿੱਕੀਆਂ ਬ੍ਰੈਡ ਵਾਲੀਆਂ ਜਾਂ ਇਹ ਚਾਟ ਕਹਿ ਸਕਦੇ ਹੋ, ਇਹਨੂੰ ਬਣਾਈ ਚੱਲਿਓ ਤੇ ਸਰਵ ਕਰੀ ਚੱਲਿਓ ਸਾਰੀ ਫੈਮਿਲੀ ਨੂੰ। ਪਹਿਲਾਂ ਬਣਾ ਬਣਾ ਕੇ ਸਾਰੀਆਂ ਰੱਖ ਲਿਓ। ਦੇਖੋ ਜੀ, ਕਿੰਨੇ ਵਧੀਆ ਆਲੂ ਵੀ ਹੈ ਜਿਹੜੇ, ਯਾਨੀ ਕਿ ਸਟਫਿੰਗ ਹੈ ਕਿੰਨੀ ਵਧੀਆ ਪੱਕ ਗਈ ਆ। ਜਿਸ ਵੀ ਪਲੇਟ ਦੇ ਵਿੱਚ ਸਰਵ ਕਰਨਾ, ਉਹਦੇ ਵਿੱਚ ਗਰਮਾ ਗਰਮ ਆਪਾਂ ਇਹਨਾਂ ਨੂੰ ਰੱਖ ਲਾਂਗੇ ਇਸ ਤਰੀਕੇ ਨਾਲ ਬਣਾ ਕੇ। ਇਹ ਮੇਰੇ ਕੋਲ ਹੈਗੀ ਹੈ ਮਿੱਠੀ ਦਹੀਂ, ਯਾਨੀ ਕਿ ਜਿਹੜੀ ਚਾਟ ਵਾਲੀ ਦਹੀਂ ਹੁੰਦੀ ਆ, ਇਹ ਮੈਂ ਘਰੇ ਤਿਆਰ ਕੀਤੀ ਸੀ। ਤੇ ਹੁਣ ਉੱਪਰੋਂ ਆਪਾਂ ਜਿਹੜਾ ਦਹੀਂ ਨਾਲ ਕਵਰ ਕਰ ਦਿਆਂਗੇ ਚੰਗੇ ਤਰੀਕੇ ਨਾਲ। ਦਹੀਂ ਤੁਸੀਂ ਵੱਧ ਘੱਟ ਵੀ ਐਡ ਕਰ ਸਕਦੇ ਹੋ, ਜਿੰਨੀ ਕੁ ਵੀ ਤੁਸੀਂ ਐਡ ਕਰਨੀ ਹੋਈ, ਪਰ ਮੈਂ ਸਾਰੀ ਦਹੀਂ ਹੈ ਜਿਹੜੀ ਇੱਥੇ ਐਡ ਕਰ ਦੂੰਗੀ, ਯਾਨੀ ਕਿ ਇਹਨਾਂ ਨੂੰ ਸਾਰਿਆਂ ਨੂੰ ਕਵਰ ਕਰ ਦੂੰਗੀ ਇਸ ਤਰੀਕੇ ਨਾਲ ਦਹੀਂ ਨਾਲ। ਬਹੁਤ ਹੀ ਟੇਸਟੀ ਚਾਟ ਬਣ ਕੇ ਤਿਆਰ ਹੁੰਦੀ ਹੈ ਤੇ ਬਿਲਕੁਲ ਨਾ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਕਈ ਵਾਰ ਸ਼ਾਮ ਨੂੰ ਭੁੱਖ ਲੱਗਦੀ ਹੈ, ਦਿਲ ਕਰਦਾ ਬਾਜ਼ਾਰ ਦੇ ਵਿੱਚੋਂ ਕੋਈ ਟਿੱਕੀ ਚਾਟ ਜਾਂ ਆਪਾਂ ਗੋਲ ਗੱਪੇ ਇਸ ਤਰੀਕੇ ਦੀ ਕੋਈ ਰੈਸਪੀ ਖਾ ਕੇ ਆਈਏ, ਪਰ ਤੁਸੀਂ ਘਰ ਦੇ ਵਿੱਚ ਜਿਹੜਾ ਝਟਪਟ ਬਣਾ ਸਕਦੇ ਹੋ, ਸਾਰੀ ਫੈਮਿਲੀ ਦੇ ਨਾਲ ਇੰਜੋਏ ਕਰ ਸਕਦੇ ਹੋ। ਉੱਪਰੋਂ ਥੋੜ੍ਹੀ ਜਿਹੀ ਮਿੱਠੀ ਚਟਨੀ ਜਾਂ ਫਿਰ ਟੋਮੈਟੋ ਕੈਚਅਪ ਐਡ ਕਰ ਲੈਣੀ ਹੈ, ਥੋੜ੍ਹਾ ਜਿਹਾ ਆਲੂ ਭੁਜੀਆ ਤੇ ਥੋੜ੍ਹੇ ਜਿਹੇ ਬਰੀਕ ਕੱਟੇ ਮੇਰੇ ਕੋਲੇ ਪਏ ਸੀ ਜੀ ਪਿਆਜ਼ ਬਚੇ, ਇਹ ਵੀ ਜੇ ਤੁਹਾਨੂੰ ਪਸੰਦ ਹੋਏ ਤੁਸੀਂ ਐਡ ਕਰ ਲਿਓ। ਤੇ ਉਸ ਤੋਂ ਬਾਅਦ ਇਹ ਹੈਗੀ ਆਪਣੇ ਕੋਲੇ ਟੂਟੀ ਫਰੂਟੀ, ਦੋ ਤਿੰਨ ਕਲਰ ਦੀਆਂ ਸੀਗੀਆਂ ਮੇਰੇ ਕੋਲੇ, ਉੱਪਰੋਂ ਇਹ ਐਡ ਕਰ ਦਿਆਂਗੇ ਵੀ ਇਹਦੇ ਨਾਲ ਮਿੱਠਾ ਫਲੇਵਰ ਆਵੇ। ਜੇ ਨਾ ਹੋਈਆਂ ਤੁਸੀਂ ਇਹ ਜਿਹੜੀਆਂ ਦਾਖਾਂ ਯਾਨੀ ਕਿ ਕਿਸ਼ਮਿਸ਼ ਵੀ ਐਡ ਕਰ ਸਕਦੇ ਹੋ। ਤੇ ਲਓ ਜੀ, ਬਿਲਕੁਲ ਆਪਣੀ ਪਲੇਟ ਹੈ ਜਿਹੜੀ ਬਣ ਕੇ ਤਿਆਰ ਹੋ ਗਈ ਹੈ ਖਾਣ ਦੇ ਲਈ। ਆਪਾਂ ਇਹਨੂੰ ਇਸ ਤਰੀਕੇ ਨਾਲ ਸਰਵ ਕਰ ਲਿਆ, ਬਹੁਤ ਟੇਸਟੀ ਬਣਦੀ ਹੈ। ਤੇ ਗਰਮਾ ਗਰਮ ਇਹ ਬ੍ਰੈਡ ਚਾਟ ਹੈ ਜਿਹੜੀ ਖਾਣ ਦੇ ਲਈ ਹੋ ਗਈ ਜੀ ਤਿਆਰ। ਇਸ ਤਰੀਕੇ ਨਾਲ ਜਦੋਂ ਸਰਵ ਕਰੋਗੇ ਬਹੁਤ ਟੇਸਟੀ ਲੱਗੂਗੀ, ਦੇਖਦੇ ਸਾਰ ਹੀ ਤੁਹਾਡਾ ਮਨ ਕਰੂਗਾ ਵੀ ਅਸੀਂ ਹੁਣੇ ਬਣਾ ਲਈਏ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।